ਲਿਆ ਬਾਈ ਨੂੰ। ਆ ਲਓ ਸਰਪੰਚ ਸਾਹਿਬ, ਬਾਪੂ ਜੀ ਤੁਸੀਂ ਵੀ ਹੱਥ ਅਰੇ ਮਾਰੇ ਮੈਂ ਦਾਸ।
ਆ ਮਾਨ ਸਾਹਿਬ ਮਾੜੇ ਜਿਹੇ। ਤੁਹਾਡਾ
ਮੈਂ ਬਾਪੂ ਨੂੰ ਫੜ।
ਮਸ਼ਹੂਰ ਪੰਜਾਬੀ ਗਾਇਕ Babbu Maan ਅਕਸਰ Punjab, ਪੰਜਾਬੀਅਤ ਅਤੇ ਆਪਣੇ ਲਾਈਵ ਸ਼ੋਅ ਵਿੱਚ ਵੀ Kisan Majdoor Ekta ਜ਼ਿੰਦਾਬਾਦ ਦੀ ਗੱਲ ਕਰਦੇ ਨੇ ਤੇ ਅਕਸਰ ਜਦੋਂ ਵੀ ਸਮਾਜ ਦਾ ਕੋਈ ਮਸਲਾ ਹੁੰਦਾ ਹੈ, ਉਸ ਤੇ ਆਪਣਾ ਹਿੱਸਾ ਵੀ ਜ਼ਰੂਰ ਪਾਉਂਦੇ ਹੋਏ ਨਜ਼ਰ ਆਉਂਦੇ ਨੇ। ਤੇ ਹਾਲ ਹੀ 'ਚ ਇਸੇ ਤਰ੍ਹਾਂ ਖੰਟ ਵਾਲੇ ਮਾਨ ਦੇ ਵੱਡੇ ਦਿਲ ਦਾ ਉਦਾਹਰਨ ਸਾਨੂੰ ਵੇਖਣ ਨੂੰ ਮਿਲਿਆ। ਜੀ ਹਾਂ, ਦੱਸ ਦਈਏ, ਜਿਵੇਂ ਕਿ ਅਸੀਂ ਜਾਣਦੇ ਹੀ ਹਾਂ, ਇਨ੍ਹੀਂ ਦਿਨੀਂ ਬਹੁਤ ਸਾਰੇ Punjab ਦੇ ਕਿਸਾਨਾਂ ਦੀ ਫਸਲ ਨੂੰ ਅੱਗ ਲੱਗਣ ਕਾਰਨ ਕਾਫੀ ਭਾਰੀ ਨੁਕਸਾਨ ਦਾ ਸਾਹਮਣਾ ਕਰਨਾ ਪਿਆ ਸੀ, ਜਿਸ ਦੀਆਂ ਵੀਡੀਓਜ਼ ਨੇ ਬਹੁਤ ਸਾਰੇ ਲੋਕਾਂ ਦਾ ਦਿਲ ਵਲੂੰਧਰ ਕੇ ਰੱਖ ਦਿੱਤਾ ਸੀ। ਤੇ ਹਾਲ ਹੀ 'ਚ ਮਾਨ ਆਪਣੇ ਪੰਜਾਬੀ ਕਿਸਾਨਾਂ ਨਾਲ ਮੋਢਾ ਜੋੜ ਕੇ ਖੜਦੇ ਹੋਏ ਨਜ਼ਰ ਆਏ।
ਮੈਂ ਇਹਨੂੰ ਕਿਹਾ ਵੀ ਜੇ ਆਪਾਂ ਥੋੜੇ ਪੈਸੇ ਦਵਾਂਗੇ, ਥੋੜੇ ਜਿਹੇ ਹੋਰ ਪਾ ਲਓ ਤੇ ਆਪਾਂ ਸਾਰੇ ਪਿੰਡ ਨੂੰ ਦੇ ਦਿੰਦੇ ਹਾਂ, ਤਾਂ ਕਿ ਫਿਰ ਪੰਚਾਇਤ ਨੂੰ ਫੜਾ ਦਈਏ, ਫਿਰ ਰਲ ਮਿਲ ਕੇ ਸਾਰੇ ਪਿੰਡ ਦੀ ਮਦਦ ਹੋ ਜਾਊਗੀ। ਕਿਸੇ ਇੱਕ ਨੂੰ ਐ ਨਾ ਲੱਗੇ ਵੀ ਯਾਰ ਇੱਕ ਨੂੰ ਦੇ ਦੇ। ਸਾਡੀ ਜਿੰਨੀ ਕੁ ਵਸਾਤ ਸੀ ਅਸੀਂ ਤਿਲ ਫੁੱਲ ਜੋ ਸੀ ਉਹ ਤੋਂ ਵੀ ਅਸੀਂ ਸਾਰੇ ਪਿੰਡ ਨੂੰ ਵੀ, ਤਾਂ ਹੀ ਅਸੀਂ ਸਰਪੰਚ ਸਾਹਿਬ ਨੂੰ ਕਾਲ ਕਰ ਲਈ ਸੀ। ਚਲੋ ਤੇਰਾ ਵੀ thank you, ਤੂੰ ਲੱਭ ਲਿਆ ਬਾਈ ਨੂੰ। ਆ ਲਓ ਸਰਪੰਚ ਸਾਹਿਬ, ਬਾਪੂ ਜੀ ਤੁਸੀਂ ਵੀ ਹੱਥ ਅਰੇ ਮਾਰੇ ਮੈਂ ਦਾਸ।
ਆ ਮਾਨ ਸਾਹਿਬ ਮਾੜੇ ਜਿਹੇ। ਤੁਹਾਡਾ
ਮੈਂ ਬਾਪੂ ਨੂੰ ਫੜਦਾ ਖੜ ਜਾਂਦਾ।
ਜੀ ਹਾਂ, ਵੀਡੀਓ ਵਿੱਚ Babbu Maan ਕਿਸਾਨ ਵੀਰਾਂ ਦੇ ਨੁਕਸਾਨ ਦੀ ਧਨਰਾਸ਼ੀ ਨਾਲ ਮਦਦ ਕਰਦੇ ਹੋਏ ਨਜ਼ਰ ਆਉਂਦੇ ਨੇ। ਜੀ ਹਾਂ, ਜਦੋਂ ਤੋਂ ਵੀਡੀਓ ਸਾਹਮਣੇ ਆਈ ਹੈ, ਹਰ ਕੋਈ ਇਸ ਵੀਡੀਓ ਦੀ ਸ਼ਲਾਘਾ ਕਰ ਰਿਹਾ ਹੈ ਤੇ ਵੀਡੀਓ ਕਾਫੀ ਵਾਇਰਲ ਹੁੰਦੀ ਵੀ ਵੇਖਣ ਨੂੰ ਮਿਲ ਰਹੀ ਹੈ। ਜ਼ਰਾ ਇੱਕ ਵਾਰ ਤੁਸੀਂ ਵੀ ਨਜ਼ਰ ਕਰੋ ਇਸ ਵੀਡੀਓ ਦੇ ਵੱਲ।
ਮੈਂ ਇਹਨੂੰ ਕਿਹਾ ਵੀ ਜੇ ਆਪਾਂ ਥੋੜੇ ਪੈਸੇ ਦਵਾਂਗੇ, ਥੋੜੇ ਜਿਹੇ ਹੋਰ ਪਾ ਲਓ ਤੇ ਆਪਾਂ ਸਾਰੇ ਪਿੰਡ ਨੂੰ ਦੇ ਦਿੰਦੇ ਹਾਂ, ਤਾਂ ਕਿ ਫਿਰ ਪੰਚਾਇਤ ਨੂੰ ਫੜਾ ਦਈਏ, ਫਿਰ ਰਲ ਮਿਲ ਕੇ ਸਾਰੇ ਪਿੰਡ ਦੀ ਮਦਦ ਹੋ ਜਾਊਗੀ। ਕਿਸੇ ਇੱਕ ਨੂੰ ਐ ਨਾ ਲੱਗੇ ਵੀ ਯਾਰ ਇੱਕ ਨੂੰ ਦੇ ਦੇ। ਸਾਡੀ ਜਿੰਨੀ ਕੁ ਵਸਾਤ ਸੀ ਅਸੀਂ ਤਿਲ ਫੁੱਲ ਜੋ ਸੀ ਉਹ ਤੋਂ ਵੀ ਅਸੀਂ ਸਾਰੇ ਪਿੰਡ ਨੂੰ ਵੀ, ਤਾਂ ਹੀ ਅਸੀਂ ਸਰਪੰਚ ਸਾਹਿਬ ਨੂੰ ਕਾਲ ਕਰ ਲਈ ਸੀ। ਚਲੋ ਤੇਰਾ ਵੀ thank you, ਤੂੰ ਲੱਭ ਲਿਆ ਬਾਈ ਨੂੰ। ਆ ਲਓ ਸਰਪੰਚ ਸਾਹਿਬ, ਬਾਪੂ ਜੀ ਤੁਸੀਂ ਵੀ ਹੱਥ ਅਰੇ ਮਾਰੇ ਮੈਂ ਦਾਸ।
ਆ ਮਾਨ ਸਾਹਿਬ ਮਾੜੇ ਜਿਹੇ। ਤੁਹਾਡਾ
ਮੈਂ ਬਾਪੂ ਨੂੰ ਫੜਦਾ ਖੜ ਜਾਂਦਾ। ਮੈਂ ਇਹਨੂੰ ਕਿਹਾ ਵੀ ਜੇ ਆਪਾਂ ਥੋੜੇ ਪੈਸੇ ਦਵਾਂਗੇ, ਥੋੜੇ ਜਿਹੇ ਹੋਰ ਪਾ ਲਓ ਤੇ ਆਪਾਂ ਸਾਰੇ ਪਿੰਡ ਨੂੰ ਦੇ ਦਿੰਦੇ ਹਾਂ, ਤਾਂ ਕਿ ਫਿਰ ਪੰਚਾਇਤ ਨੂੰ ਫੜਾ ਦਈਏ, ਫਿਰ ਰਲ ਮਿਲ ਕੇ ਸਾਰੇ ਪਿੰਡ ਦੀ ਮਦਦ ਹੋ ਜਾਊਗੀ। ਕਿਸੇ ਇੱਕ ਨੂੰ ਐ ਨਾ ਲੱਗੇ ਵੀ ਯਾਰ ਇੱਕ ਨੂੰ ਦੇ ਦੇ। ਸਾਡੀ ਜਿੰਨੀ ਕੁ ਵਸਾਤ ਸੀ ਅਸੀਂ ਤਿਲ ਫੁੱਲ ਜੋ ਸੀ ਉਹ ਤੋਂ ਵੀ ਅਸੀਂ ਸਾਰੇ ਪਿੰਡ ਨੂੰ ਵੀ, ਤਾਂ ਹੀ ਅਸੀਂ ਸਰਪੰਚ ਸਾਹਿਬ ਨੂੰ ਕਾਲ ਕਰ ਲਈ ਸੀ। ਚਲੋ ਤੇਰਾ ਵੀ thank you, ਤੂੰ ਲੱਭ ਲਿਆ ਬਾਈ ਨੂੰ। ਆ ਲਓ ਸਰਪੰਚ ਸਾਹਿਬ, ਬਾਪੂ ਜੀ ਤੁਸੀਂ ਵੀ ਹੱਥ ਅਰੇ ਮਾਰੇ ਮੈਂ ਦਾਸ।
ਆ ਮਾਨ ਸਾਹਿਬ ਮਾੜੇ ਜਿਹੇ। ਤੁਹਾਡਾ
ਮੈਂ ਬਾਪੂ ਨੂੰ ਫੜਦਾ ਖੜ ਜਾਂਦਾ। ਲਿਆ ਬਾਈ ਨੂੰ। ਆ ਲਓ ਸਰਪੰਚ ਸਾਹਿਬ, ਬਾਪੂ ਜੀ ਤੁਸੀਂ ਵੀ ਹੱਥ ਅਰੇ ਮਾਰੇ ਮੈਂ ਦਾਸ।
ਆ ਮਾਨ ਸਾਹਿਬ ਮਾੜੇ ਜਿਹੇ। ਤੁਹਾਡਾ
ਮੈਂ ਬਾਪੂ ਨੂੰ ਫੜਦਾ ਖੜ ਜਾਂਦਾ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।